ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੇ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੰਘਾਲੀ, ਤਹਿਸੀਲ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਭਾਲਾ ਸਿੰਘ ਉਹਨਾਂ ਕੋਲ ਆਪਾਂ ਪਹੁੰਚੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਮਾਲ ਤੇ ਜਿਹੜਾ ਕਾਫੀ ਗਿਣਤੀ 'ਚ ਸੀ, ਪਰ ਆਉਣ ਤੋਂ ਪਹਿਲਾਂ ਜਿਹੜਾ ਕੁਝ ਵਿਕ ਗਿਆ ਵਾ। ਹੁਣ ਮੱਝ ਤੇ ਇੱਕੋ ਹੀ ਰਹਿ ਗਈ ਆ, ਬਾਕੀ ਸਾਰੀਆਂ ਗਾਵਾਂ ਹੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਆ ਸਾਹੀਵਾਲ ਗਾਂ ਤੁਹਾਨੂੰ ਦਿਖਾਉਣੀ ਆ, ਬੜੇ ਕਮਾਲ ਦੀ, ਚੰਗੇ ਦੁੱਧ ਵਾਲੀ ਜਿਹੜੀ ਤੁਹਾਨੂੰ ਦਿਖਾਵਾਂਗੇ, ਤੇ ਇੱਕ ਆ ਜਰਸੀ ਵੀ ਤੁਹਾਨੂੰ ਦਿਖਾਉਣੀ ਆ, ਤੇ ਸਾਰੇ ਹੌਲੇ ਭਾਅ ਤੁਹਾਨੂੰ ਦਿਖਾਵਾਂਗੇ। ਵੀਡੀਓ ਜਿਹੜੀ ਪੂਰੀ ਜ਼ਰੂਰ ਵੇਖਿਓ। ਹਰ ਵਾਰ ਜਿਸ ਤਰ੍ਹਾਂ ਕਹੀਦਾ ਕਿ ਵੱਡੇ ਛੋਟੇ ਭਾਅ ਜਿਹੜੇ ਸਾਰੇ ਹੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਠੀਕ ਠਾਕ, ਕਿਰਪਾ ਜੀ, ਹੋਰ ਤੁਸੀਂ ਸੁਣਾਓ?
ਵੇਖ ਗਿਆ ਨਵੇਂ ਸਾਲ ਵਾਲਾ ਮਾਲ ਫਿਰ?
ਮਾਲ ਤੇ ਬੜੀ ਮਹਾਰਾਜ ਦੀ ਕਿਰਪਾ ਜੀ, ਚਲੋ ਸਾਰਾ ਹੀ ਆਪਣਾ ਫੁੱਲ ਤੁਹਾਡੇ ਸਾਹਮਣੇ ਆ, ਕੋਈ ਵੀ ਮਤਲਬ ਕਿ ਨਹੀਂ ਗਾ।
ਉਦਣ ਪੰਦਰਾਂ ਸੋਲਾਂ ਪਸ਼ੂ ਪਾਏ ਸੀ, ਸਾਰੀਆਂ ਵੇਖ ਗਈਆਂ ਉਦਣ?
ਹਾਂਜੀ, ਪੰਦਰਾਂ ਸੋਲਾਂ ਪਸ਼ੂ ਕੋਈ ਵਿੱਚ ਪਾਏ ਸੀ, ਕੋਈ ਤਿੰਨ ਕੁ ਡੰਗਰ ਆਪਾਂ ਵੱਖਰੇ ਰਹਿੰਦੇ ਸੀ, ਉਹ ਵੀ ਨਾਲ ਹੀ ਚਲ ਗਏ ਵਿੱਚ ਹੀ ਰੌਲੇ ਗੋਲੇ 'ਚ ਵੀ ਨਾਲ ਹੀ ਵਿਚਾਰੇ ਚਲ ਗਏ।
ਅੱਛਾ ਅੱਛਾ, ਵਿੱਚ ਸਾਬ ਵੇਖ ਗਿਆ ਮਾਲ। ਠੀਕ ਹੈ, ਫੋਨਾਂ ਦੀ ਤਾਂ ਚੰਗੀ ਰੌਣਕ ਲੱਗੀ ਰਹਿੰਦੀ ਹੋਣੀ ਆ।
ਫੋਨ ਤੇ ਹੁਣ ਤੱਕ ਹੀ ਮਤਲਬ ਕਿ ਅਜੇ ਵੀਰਾਂ ਭਰਾਵਾਂ ਦੇ ਆਉਂਦੇ ਆ, ਤੇ ਬੜੀ ਮਹਾਰਾਜ ਦੀ ਕਿਰਪਾ ਸਤਿਗੁਰ ਦੀ ਹੋਈ ਉਹਦੇ ਨਾਲ।
ਠੀਕ ਹੈ ਠੀਕ ਹੈ, ਚਲੋ ਇਸ ਤਰ੍ਹਾਂ ਇਹ ਆ ਕਿ ਕੰਮ ਤੇ ਅੱਜ ਛੇ ਸੱਤ ਹੀ ਵਿਖਣ ਦੀਆਂ।
ਮਾਲ ਮਤਲਬ ਚਲ ਗਿਆ ਬੜੀ ਛੇਤੀ ਐਵੇਂ ਤੁਹਾਨੂੰ ਆਖੀਏ। ਹੁਣ ਅੱਜ ਵੀ ਕੋਈ ਅੱਜ ਮੱਝਾਂ ਸੀ ਆਪਣੇ ਕੋਲ ਤਿੰਨ ਕੁ, ਇਹ ਦੋ ਮੱਝਾਂ ਤੁਹਾਡੇ ਆਉਣ ਤੋਂ ਪਹਿਲਾਂ ਸੂਈਆਂ ਸੂਈਆਂ ਚਲ ਗਈਆਂ ਨੇ, ਸੂਈਆਂ ਸੀ।
ਅੱਛਾ ਅੱਛਾ
ਹੁਣ ਇੱਕ ਮਹੀਂ ਆਪਣੇ ਕੋਲ ਗੱਭਣ ਸੂਣ ਵਾਲੀ ਤਿਆਰ ਝੋਟੀ, ਤੇ ਕੁਝ ਵਹਿੜਾਂ ਵਾ, ਵਹਿੜਾਂ ਨਾ ਵਹਿੜਾਂ ਵੀ ਵਿੱਚੋਂ ਦੋ ਕੁ ਵਿਕੀਆਂ, ਇੱਕ ਤੇ ਉਹ ਬਾਹਰ ਕੱਢਤੀ, ਇੱਕ ਹੋਰ ਪਰਾਂ ਬੱਝੀ ਉਧਰ, ਮਤਲਬ ਨਹੀਂ ਗਿਆ ਵਿੱਚ ਪਾਉਣੀ ਜਿਹੜੀਆਂ ਵੇਖੀਆਂ ਵਾ।
ਅੱਛਾ ਅੱਛਾ, ਜਿਹੜਾ ਭਾਈ ਵੇਚ ਗਿਆ ਮਾਲ ਹਨਾ।
ਤੇ ਦੋ ਵਹਿੜਾਂ ਆਪਣੇ ਕੋਲ ਹੋਰ ਆਉਂਦੀਆਂ ਅਜੇ, ਹੋ ਸਕਦਾ ਵੀਡੀਓ ਬੰਦੇ ਬੰਦੇ ਵਿੱਚ ਹੀ ਆ ਜੇ, ਜਾਂ ਦਸ ਮਿੰਟ ਅੱਗੋਂ ਜਾਂ ਪਿੱਛੋਂ ਆ ਜੇ, ਆ ਚੱਲੀਆਂ ਹੁਣੇ ਮੌਕੇ ਤੇ।
ਅੱਛਾ, ਠੀਕ ਹੈ। ਜੇ ਜੇ ਨਾ ਪਹੁੰਚੀਆਂ ਤੇ ਕੋਈ ਉਹਨਾਂ ਦੇ ਵੀਰ ਵੱਖਰੀ ਵੀਡੀਓ ਮੰਗਾ ਲੇ ਹਨਾ।
ਹਾਂਜੀ, ਉਹਨਾਂ ਦੀ ਕੋਈ WhatsApp ਤੇ ਵੀਡੀਓ ਪਾ ਦਾਂਗੇ।
ਉਹ ਸੂਈਆਂ ਕਿ ਗੱਬਣਾ ਜੇ?
ਹਾਂਜੀ, ਉਹ ਇੱਕ ਤੇ ਵੈੜ ਥੱਲੇ ਉੱਨੀ ਕਿਲੋ ਦੁੱਧ ਆ, ਤਾਜੀ ਆ ਵੈੜ, ਕਾਲੀ ਵੈੜ ਆ ਤੇ ਵੱਡੀ, ਕਾਲਾ ਹੀ ਮਗਰ ਬੱਚਾ ਵਾ।
ਸੂਈਆਂ। ਅੱਛਾ ਅੱਛਾ ਅੱਛਾ, ਤੋਕੜ ਕੋ ਕਿੰਨਾ ਦੁੱਧ?
ਇੱਕ ਵੈੜ ਤੋਕੜ ਆ ਉਹਨਾਂ ਚੋਂ, ਤੋਕੜ ਡੱਬੀ ਵੈੜ ਚੰਗੀ ਆ। ਤੋਕੜ ਉਹ ਘਰ ਵਾਲੇ ਸੱਤ ਅੱਠ ਕਿਲੋ ਦੇ, ਛੇ ਕਿਲੋ ਜਿਹੜਾ ਪੱਕਾ ਲੀਟਰ ਵਾਲਾ ਵਾ, ਤੇ ਉਹ ਬਿਲਕੁਲ ਜਾਇਜ਼ ਜੀ ਆ ਗੱਲ, ਬਾਰਾਂ ਤੇਰਾਂ ਹਜ਼ਾਰ ਹੀ ਆ ਮੁੱਲ ਦਾ।
ਅੱਛਾ ਅੱਛਾ, ਚਲੋ ਜੇ ਆ ਗਿਆ ਤਾਂ ਠੀਕ ਆ, ਨਹੀਂ ਤੇ ਉਹਨਾਂ ਦਾ ਕੋਈ ਫੋਨ ਤੇ ਪੁੱਛ।
ਵੈੜ ਚੰਗੀ ਵੱਡੀ ਡੱਬੀ ਇਹਦਾ। ਹਾਂਜੀ, ਨਹੀਂ ਤੇ ਕੋਈ ਗੱਲ ਨਹੀਂ, ਡਿਟੇਲ ਉਹਨਾਂ ਦੀ ਸਾਰਾ ਕੁਝ ਫੋਨ ਦੱਸ ਦਾਂਗੇ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾ ਤੇ ਆਪਣਾ ਭਾਲਾ ਹੀ ਤੁਹਾਨੂੰ ਪਤਾ ਜੀ, ਤੇ ਪਿੰਡ ਭੰਗਾਲੀ ਆ ਜੀ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ ਹਾਂਜੀ, ਤੇ ਲਾਗੇ ਜੈਂਤੀਪੁਰ ਹੈ ਨਾ।
ਜੈਂਤੀਪੁਰ ਤੋਂ ਚਾਰ ਕਿਲੋਮੀਟਰ, ਮਤਲਬ ਕਿ ਪੂਰਾ ਨਾਪ ਤੋਲ ਕੇ ਦੱਸ ਦਈਦਾ ਵਾ, ਚਾਰ ਕਿਲੋਮੀਟਰ ਜੀ ਪੂਰਾ।
ਠੀਕ ਹੈ ਜੀ। ਉਹ ਵੱਛੀ ਬਾਹਰ ਨਾ ਕੱਢਦੀ ਆਪਾਂ ਇੱਕ ਵਾਰੀ, ਉਹ ਵਿੱਚ ਹੋਵੇ ਵੱਛੀਆਂ ਜਿਹੜੀਆਂ ਇਸ ਤਰ੍ਹਾਂ ਇਹ ਆਦਤ ਹੀ ਹੁੰਦੀ ਆ ਸਾਰੇ ਬੜੇ ਘਰ ਘਰ ਹੀ ਇਹ।
ਉਹ ਬਾਹਰ ਕੱਢੀ ਮੜੀ ਜੀ ਵਛੀ ਆ, ਇਹ ਹੁਣ ਸਾਰੇ ਸਾਨੂੰ ਪੱਠੇ ਵੀ ਬਾਹਰ ਕੱਢਣੇ ਪੈਣੇ। ਚੱਲ ਇਹ ਵਛੀ ਘਰ ਦੀ ਪਾਲੀ ਆ ਤੇ ਉਹ ਲਾੜ ਜੇ ਨਹੀਂ ਛੋਟਾ ਨਹੀਂ ਮਾਰੀਦਾ ਇਹਨੂੰ, ਇਹ ਉਹ ਵਿੱਚ ਵੜ ਜਾਂਦੀ ਇੱਕ, ਇਹਦੇ ਇੱਕ ਪਰਾਂ ਵੱਜੀ, ਦੋ ਤਿੰਨ ਵਛੀਆਂ ਵਾ, ਇਹ ਬੜਾ ਖਰਾਬ ਕਰਦੀਆਂ, ਵਿੱਚ ਵੜ ਜਾਂਦੀਆਂ, ਤਾਂ ਅਸੀਂ ਆਖਦੇ ਨੇ ਵੀ ਕੀ ਸੋਟਾ ਮਾਰਨਾ ਇਹਨਾਂ ਨੂੰ।
ਠੀਕ ਆ ਠੀਕ ਆ। ਹੂੰ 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 ਇਹ ਸਾਰੇ ਘਰੇ, ਸਾਰੇ ਘਰਾਂ 'ਚ ਆਮ ਹੀ ਚੱਲਦਾ ਵਾ, ਆਮ ਹੀ ਕਈਆਂ ਦੇ ਜਵਾਕ ਜਿਹੜੇ ਆ ਖੁਰਲੀਆਂ 'ਚ ਵੜ ਜਾਂਦੇ।
ਹਾਂ, ਤੇ ਇਹ ਨਹੀਂ, ਇਹ ਬੜਾ ਖਰਾਬ ਕਰਦੀ ਵਛੀ ਨਾ, ਇਹ ਵਿੱਚ ਵੜ ਕੇ ਗੋਹਾ ਵੀ ਕਰਦੀ ਮੂੰਹ, ਹੋਣਾ ਸਾਰੇ ਪੱਠਿਆਂ ਨੂੰ ਕੱਢਣੇ ਪੈਣੇ ਬਾਹਰ, ਇਹਨੇ ਖਰਾਬ ਕਰਦੇ ਇੱਕ ਮਿੰਟ ਦੇ।
ਠੀਕ ਆ, ਚਲੋ ਸ਼ੁਰੂਆਤ ਫਿਰ ਆਪਾਂ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਚਿੱਟੀ ਗਾਂ।
ਹਾਂਜੀ, ਇਹ ਤੋਂ ਹੀ ਇਹਦੇ ਆਪਣਾ ਦੂਜਾ ਸੂਆ ਵੈੜ ਹੈ ਬਾਬਾ ਜੀ, ਤੇ ਪਰਸੋਂ ਸ਼ਾਮਾਂ ਦੀ ਸੂਈ ਜੀ।
ਅੱਛਾ, ਆ ਥਣ ਦੇਖ ਸਕਦੇ ਤੇ ਲਾਗੇ ਤੇ ਤੇ ਮਗਰ ਇਹਦੇ ਵੱਛੀ ਜੇ, ਵੱਛੀ ਬੜੀ ਪਿਆਰੀ ਇਹਦੇ ਮਗਰ।
ਥਣ ਥੁਣ ਬਹੁਤ ਚੰਗਾ ਵੱਛੀ। ਆਹ ਵੇਖੋ ਵੱਛੀ ਜੇ, ਤੇ ਅਸੀਲ ਸਾਲ ਬੜੀ ਉਹਦਾ,
ਹਾਂ ਦੇਖ ਸਕਦੇ ਬੜੀ ਪਿਆਰੀ ਵੱਛੀ ਆ ਤੇ ਮਗਰ ਚੰਗੇ ਟੀਕੇ ਦੀ ਆ।
ਆਪ ਵੀ ਚੰਗੀ ਜਾਤ ਨਸਲ ਆ ਤੇ ਠੰਡੀ ਠੰਡੀ ਬੜੀ ਆ।
ਕਿੰਨਾ ਜਿਹਦੇ ਕੋਲ ਮੌਕੇ ਤੇ ਤਿਆਰ?
ਹੁਣ ਬੌਲਾ ਜੇ ਕੋਈ ਅੱਠ ਕਿੱਲੇ ਨੌ ਕਿੱਲੇ, ਤੇ ਦੁੱਧ ਜਿਹੜਾ ਲੀਟਰ ਵਾਲਾ ਵਾ ਤੇਰਾਂ ਕੁ ਲੀਟਰ, ਬਾਰਾਂ ਤੇਰਾਂ ਲੀਟਰ ਚਵਾਈ ਜਾਊਗੀ।
ਤੋਰੀਏ ਫਿਰ ਇਹਨੂੰ।
ਹਾਂਜੀ, ਬਹੁਤਾ ਤਾਂ ਨਹੀਂ ਆਪਾਂ ਪੰਦਰਾਂ ਕਿਲੋ ਕਹਿੰਦੇ, ਕਿਉਂਕਿ ਜਾਤ ਨਸਲ ਚੰਗੀ ਆ, ਰੰਗ ਬੜਾ ਸਾਫ ਆ, ਰੰਗ ਬਾਜ ਆ।
ਠੀਕ ਆ, ਠੀਕ ਹੈ ਜੀ,
ਇਹ ਨਾ ਗੋਹਾ ਥੋੜਾ ਜ਼ਿਆਦਾ ਲੱਗਾ ਸੀ ਤਾਂ ਨਵਾਲਤੀ, ਆਪਾਂ ਨਵਾਲਣੀ ਨਹੀਂ ਉਦਾਂ।
ਠੀਕ ਆ।
ਦੂਜਾ ਸੂਆ ਵਹਿੜ ਆ, ਬਾਕੀ ਵਹਿੜ ਆ, ਥਣ ਗੁੱਲ ਬਹੁਤ ਚੰਗਾ ਵਾ ਤੇ ਠੰਡੀ ਆ ਪੂਰੀ।
ਦੂਸਰਾ ਸੂਆ ਆ ਜਿਹੜਾ ਇਹਦਾ। ਠੀਕ ਹੈ ਜੀ, ਲੈ ਜਾ ਵੀਰ ਜੀ।
ਤੇ ਸੂਈ ਦੀ ਅਜੇ ਪਰਸੋਂ ਸ਼ਾਮਾਂ ਦੀ ਆ, ਹੋ ਸਕਦਾ ਬੋਲਾ ਬੰਦਾ ਹੋਵੇ। ਪੁੱਤ ਆਹ ਵੱਛੀ ਜੇ ਮਗਰ ਇਹਦੇ।
ਮਗਰ ਇਹਦੇ ਵੱਛੀ ਬੜੀ ਸੋਹਣੀ ਆ, ਜਿਹੜਾ ਕੋਈ ਵੀਰ ਵੱਛੀ ਵੀ ਸਾਂਭਣ ਨਾਲ ਲੈ ਜਾਊਗਾ, ਵੈੜ ਚੰਗੀ ਤਿਆਰ ਹੋਣੀ ਆ ਬਈ।
ਤੇ ਜਵਾਬ ਪਸਮਾ ਇਹਨੂੰ ਭਾਵੇਂ ਬੱਚਾ ਚੋਲੇ ਜਨਾਨੀ ਚੋਲੇ, ਲੱਤ ਨਹੀਂ ਜੇ ਮਾਰਦੀ।
ਤੇ ਇਹਦਾ ਕੀ ਰੱਖੀਏ ਮੁੱਲ ਆਪਾਂ?
ਮੁੱਲ ਬਾਬਾ ਜੀ ਮੈਂ ਤਾਂ ਤੁਸੀਂ ਦੱਸ ਦਿਓ,
ਕਰੀਏ ਜਾਇਜ਼ ਜਿਹਾ।
ਜਾਇਜ਼ ਦੇ ਦਈਏ ਫਿਰ।
ਹਾਂਜੀ
ਉਹਦਾ ਭਾਵੇਂ ਵੱਛੀ ਪੈਂਤੀ ਦੀ ਵੇਚ ਲਈਏ, ਕਿਉਂਕਿ ਰੰਗ ਬਾਜ ਆ ਤੇ ਬਾਜ਼ਾਰ ਬਜ਼ੂਰ ਦੇ ਹਿਸਾਬ ਨਾਲ
ਹਾਂਜੀ, ਠੀਕ ਆ।
ਹੁਣ ਤੀਹ ਹਜ਼ਾਰ ਦੇ ਦਈਏ ਮੈਂ ਕਹਿੰਦਾ।
ਨਹੀਂ ਤੀਹ ਦੀ ਨਹੀਂ, ਹੋਰ ਕਰੀਏ ਘੱਟ, ਤੁਸੀਂ ਦੱਸਣਾ ਜੀ।
ਚਲੋ ਤੁਸੀਂ ਦੱਸ ਦਿਓ ਕੋਈ ਗੱਲ ਨਹੀਂ, ਤੁਹਾਡੇ ਦੱਸਿਆ ਹੋ ਜਾਊਗਾ।
ਅਠਾਈ ਹਜ਼ਾਰ ਦੀ ਕਰ ਦਈਏ ਫਿਰ, ਕਿ ਹੋਰ ਹੈਗੀ ਕਸਰ?
ਠੀਕ ਹੈ, ਜੇ ਤੁਸੀਂ ਤੁਹਾਨੂੰ ਜਾਪਦੀ ਤੁਸੀਂ ਆਪੇ ਕੱਢ ਦਿਓ, ਸਾਨੂੰ ਪੁੱਛਣ ਦੀ ਲੋੜ ਹੀ ਨਹੀਂ ਆ।
ਚਲੋ ਫਿਰ ਹਜ਼ਾਰ ਹੋਰ ਛੱਡ ਦਿਓ, ਸਤਾਈ ਦੀ ਪੂਰੀ ਦੀ ਕਰ ਦਿਓ।
ਠੀਕ ਹੈ ਜੀ, ਸਤਾਈ ਦੀ ਹੋ ਗਈ।
ਠੀਕ ਹੈ ਜੀ।
ਠੀਕ, ਤੇ ਆ ਵੀ ਵੈੜ ਜੇ ਮਾਸਾ ਕੁ ਲਿੱਸੀ ਆ, ਦੂਜਾ ਸੂਆ ਦੁੱਧ ਇਸ ਵੇਲੇ ਨੌ ਦਸ ਕਿਲੋ ਆ।
ਅੱਛਾ ਅੱਛਾ
ਇਹਦੇ ਮਗਰ ਵੱਛਾ ਕੋਈ ਪੰਦਰਾਂ ਕੁ ਦਿਨ ਸੂਈ ਨੂੰ ਹੋ ਗਏ ਜੇ।
ਅੱਛਾ
ਸੀਲ ਸਾਲ ਬੜੀ ਆ, ਰੱਸੀ ਦੀ ਲੋੜ ਨਹੀਂ ਆ।
ਅੱਛਾ।
ਜਾਤ ਨਸਲ ਵੀ ਵੇਖੋ ਬੜੀ ਚੰਗੀ ਆ,
ਤੇ ਬਾਕੀ ਇਹ ਹੈ ਕਿ ਥੋੜੀ ਸਾਂਭੀ ਘੱਟ ਆ ਕਿਸੇ ਨੇ।
ਥੋੜੀ ਹੈ ਲਿੱਸੀ ਜੇ, ਕੱਦ ਕੁੱਦ ਵੀ ਵੱਡਾ, ਬਾਕੀ ਛੋਟਾ ਨਹੀਂ ਆ।
ਹਾਂਜੀ, ਕੱਦ ਚੰਗਾ, ਬਾਕੀ ਇਹ ਕਿ ਜੇ ਕੋਈ ਸਾਂਭ ਵਾਲਾ ਕੋਈ ਲੈ ਜੇ ਤੇ ਦੁੱਧ ਹੋ ਸਕਦਾ ਵੱਧ ਵੀ ਜਾਵੇ।
ਹਾਂਜੀ ਹਾਂਜੀ,
ਤੇ ਉਧਰ ਥਣ ਥੁਣ ਪੂਰੇ ਬਿਲਕੁਲ ਓਕੇ।
ਦੁੱਧ ਥਣਾਂ ਦੀ ਗਰੰਟੀ ਹੋਊਗੀ ਬਿਲਕੁਲ।
ਅੱਛਾ,
ਦੁੱਧ ਦਸ ਲੀਟਰ ਹੋਊਗਾ, ਕੋਈ ਨੌ ਮੰਨ ਕੇ ਲਵੇ ਤੇ ਨੌ ਹੀ ਹੋਊ, ਤੇ ਦੁੱਧ ਤਾਂ ਗਿਆਰਾਂ ਬਾਰਾਂ ਕਿਲੋ ਕਰ ਜੂਗੀ।
ਦਾ ਤੋਰਾ ਹੋਵੇ।
ਚਲੋ ਬਹੁਤਾ ਤਾਂ ਨਹੀਂ ਆਪਾਂ ਕਹਾਂਗੇ। ਤੇ
ਹੁਣ ਮੌਕੇ ਤੇ ਨੌ ਦਸ ਲੀਟਰ ਜਿਹੜਾ ਕਹਿੰਦੇ ਕਿ ਇਹਦੇ ਕੋਲ ਹੈਗਾ, ਤੇ ਬੱਚਾ ਇਹਦੇ ਮਗਰ ਵੱਛਾ,
ਬੱਚਾ ਇਹਦਾ ਮਗਰ ਇਹਨੂੰ ਸੂਈ ਨੂੰ ਕੋਈ ਪੰਦਰਾਂ ਕੁ ਦਿਨ ਹੋ ਗਏ ਜੀ।
ਪੰਦਰਾਂ ਦਿਨ ਸੂਈ ਨੂੰ ਹੋ ਗਏ।
ਜਾਂ ਤਾਂ ਨਸਲ ਚੰਗੀ, ਚਲੋ ਵੱਡੀ ਆ, ਕੱਦ ਕੁੱਦ ਚੰਗਾ ਵਾ, ਫਿਰ ਮੈਂ ਆਇਆ ਲਿੱਸੀ ਜੀ। ਚਲੋ ਆਪਾਂ ਲਿੱਸਾ ਹੀ ਮੁੱਲ ਪਾ ਦੇਣਾ ਇਹਦਾ,
ਮੁੱਲ ਵੀ ਇਹਦਾ ਜਾਇਜ਼ ਜਿਹਾ ਕਰ ਦਈਏ।
ਜਾਇਜ਼ ਹੀ ਕਰ ਦਿੰਦੇ ਬਾਬਾ ਜੀ।
ਕਿੰਨੇ ਦੀ ਦੇ ਦਈਏ?
ਮੈਂ ਤਾਂ ਨਾ ਸਤਾਈ ਹਜ਼ਾਰ ਦੇ ਦਈਏ।
ਨਹੀਂ ਹੋਰ ਕੁਛ ਮਾਨਤਾਨ ਕਰ ਦਈਏ, ਕਰ ਦਈਏ ਹੋਰ ਜਾਇਜ਼।
ਹਾਂਜੀ, ਤੁਸੀਂ ਕਰ ਦਿਓ ਜਾਇਜ਼ ਫਿਰ।
ਤੁਸੀਂ ਕਰਨਾ ਜੀ।
ਨਹੀਂ, ਜਿੱਦਾਂ ਤੁਸੀਂ ਕਹਦੇ ਉਦਾਂ ਹੀ ਕਰ ਦਾਂਗੇ ਆਪਾਂ।
ਪੰਜੀ ਦੀ ਕਰ ਦਈਏ
ਜੇ ਤੁਹਾਨੂੰ ਪੰਜੀ ਦੀ ਆਖਦੇ ਪੰਜੀ ਕਰ ਦਾਂਗੇ ਜੀ, ਕੋਈ ਗੱਲ ਕਸਰ ਤੁਹਾਨੂੰ ਜੇ ਜਾਪਦੀ ਤੁਸੀਂ ਆਪੇ ਹੀ ਕੱਢੀ ਜਾਓ।
ਕਿ ਜੇ ਹੈਗੀ ਕਸਰ ਤੇ ਕੱਢ ਦਿਓ ਆਪ ਹੀ। ਤੁਸੀਂ ਤੁਸੀਂ ਦੱਸਣਾ ਹੈ,
ਨਹੀਂ ਆ, ਜੇ ਤੁਹਾਨੂੰ ਜਾਪਦੀ ਤਾਂ ਸਾਨੂੰ ਪੁੱਛਣ ਦੀ ਲੋੜ ਕੋਈ ਨਹੀਂ ਆ, ਤੁਸੀਂ ਆਪੇ ਹੀ ਖੁੱਲਾ ਜੋ ਤੁਹਾਨੂੰ ਜਾਪਦਾ ਵਾ ਨਾ
ਫਿਰ ਖੁੱਲ੍ਹਾ ਹੀ ਕਰ ਦਈਏ ਮਾਨਤਾਨ। ਜੈਸ ਨੋ, ਬਿਲਕੁਲ ਜੈਸ ਨੋ ਕਰ ਦਈਏ, ਪੂਰੇ ਬਾਈ ਹਜ਼ਾਰ ਦੀ ਦੇ ਦਈਏ ਫਿਰ।
ਜੈਸ ਨੂੰ ਹੀ ਕਰ ਦਿਓ ਜੀ। ਚਲੋ ਬਾਈ ਠੀਕ ਹੈ ਜੇ ਤੁਸੀਂ ਕਹਿ ਤਾ ਤੇ ਆਪਾਂ ਠੀਕ ਹੈ, ਦੁੱਧ ਨੌ ਦਸ ਕਿਲੋ ਆਪਾਂ ਚਲੋ ਤੁਹਾਡਾ ਕਿਹਾ ਨਹੀਂ ਮੋੜਨਾ, ਤੇ ਉਹਦਾ ਸਾਨੂੰ ਵੱਧ ਵੀ ਇਹਦੇ ਮਿਲ ਚੁੱਕੇ ਦੇ ਦਿੰਦੇ ਰਹੇ ਆ, ਪਰ ਆਪਾਂ ਚਲੋ ਕੋਈ ਗੱਲ ਨਹੀਂ, ਤੁਸੀਂ ਕਿਹਾ ਵਾ ਕਿਹਾ ਨਹੀਂ ਆਪਾਂ ਮੋੜਨਾ, ਜੋ ਤੁਸੀਂ ਕਹਿ ਤਾ ਦੇ ਦਾਂਗੇ।
ਬਾਈ ਹਜ਼ਾਰ ਦੀ ਵੀਰ ਜੀ ਹੁਣੀ ਕਹਿੰਦੇ ਕਿ ਦੇ ਦਿਆਂਗੇ ਫਿਰ। ਠੀਕ ਆ, ਠੀਕ ਆ, ਠੀਕ ਹੈ। ਤੇ ਹੁਣ ਆ ਜਿਹੜੀ ਆ, ਇਹਦੇ ਕੋਲ ਕਿੰਨਾ ਦੁੱਧ?
ਇਹਦੇ ਕੋਲ ਦੁੱਧ ਛੇ ਕਿਲੋ ਹੋਊ, ਪੰਜ ਲਵੇ ਮੰਨ ਕੇ ਕੋਈ। ਆਹ ਵੇਖੋ ਇਹ ਬੱਚੇ ਦਾ ਬਣਾ ਜੀ, ਕੋਈ ਤੋਕੜ ਹੀ ਗਿਣ ਲੈ ਇਹਨੂੰ।
ਇਹ ਬੱਚੇ ਤੋਂ ਬਿਨਾਂ ਹੀ ਆ ਹਨਾ?
ਆਹ ਵੇਖੋ ਐਦਾਂ ਹੀ ਚੋਈਦੀ ਜੇ, ਭਾਵੇਂ ਜਨਾਨੀ ਚੋਲੇ ਬੱਚਾ ਚੋਲੇ, ਤੇ ਐ ਰਾਜੀ ਬਾਜੀ ਆ।
ਠੀਕ ਹੈ, ਤੋਰੋ ਹਾਂ ਫਿਰ ਇਹਨਾਂ ਵੀ ਇੱਕ ਵਾਰੀ।
ਆਹ ਵੇਖੋ
ਬਾਕੀ ਹੈਗੀ ਵੈੜਾਂ 'ਚ ਹੀ ਆ,
ਵੈਰ ਦੂਜੇ ਆਪਣਾ ਪਤਾ ਨਹੀਂ ਪਹਿਲੇ ਉਹ ਮੈਂ ਕਿਹਾ ਪਹਿਲੇ ਸੂਈ ਸੂਈ ਐ ਤਾਂ ਉਹ ਆਂਦੇ ਪਹਿਲੇ ਆਂਦੇ, ਬਾਕੀ ਦੂਜੇ ਗਿਣ ਲਏ ਕੋਈ, ਦੂਜੇ ਸੂਏ ਕਿਹੜੀ ਜਾਰੀ ਕਿਤੇ ਬੁੱਢੜ ਹੋਈ।
ਪਹਿਲੋਂ ਜਾਂ ਦੂਜੇ ਹੋਊਗੀ। ਬਾਕੀ ਇਹਦਾ ਤੇ ਦੁੱਧ ਵੀ ਬੜਾ ਸੰਘਣਾ ਹੋਣਾ ਵਾ,
ਹਾਂਜੀ ਹਾਂਜੀ, ਦੁੱਧ ਪੰਜ ਕਿਲੋ ਪੱਕਾ ਜੇ ਲੀਟਰ ਵਾਲਾ, ਕੋਈ ਇਹਨੂੰ ਭਾਂਡੇ ਦੀ ਲੋੜ ਨਹੀਂ ਜੇ, ਕੋਈ ਇਹਨੂੰ ਰੱਸੇ ਦੀ ਲੋੜ ਨਹੀਂ ਜੇ।
ਪੰਜ ਕਿਲੋ ਪੱਕਾ ਦੁੱਧ ਹੈਗਾ। ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਊਗੀ, ਬੰਦ ਹੋ ਜਾਂਦੀ ਨੂੰ
ਹਾਂਜੀ ਹਾਂਜੀ, ਬਿਲਕੁਲ ਛੋਟਾ ਜਿਹਾ ਮੁੱਲ ਕਰ ਦੇਣਾ ਵਾ।
ਪੂਰਾ ਸਿਆਲ ਜਿਹੜਾ ਵਧੀਆ ਦੁੱਧ ਚਵਾ ਜਾਊਗੀ,
ਹਾਂਜੀ ਹਾਂਜੀ,
ਕਿਉਂਕਿ ਇਹਨਾਂ ਗਾਵਾਂ ਦਾ ਦੁੱਧ ਵੀ ਜਿਹੜਾ ਸੰਘਣਾ ਹੁੰਦਾ ਵਾ, ਚੰਗੀ ਫੈਟ ਵਾਲਾ ਹੁੰਦਾ ਵਾ। ਤੇ ਕੀ ਰੱਖੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਬਾਬਾ ਜੀ ਇਹ ਤੇ ਭਾਵੇਂ ਵੇਚਣ ਨੂੰ ਤੇ ਭਾਵੇਂ ਇਹ ਦਸ ਦੀ ਵੇਚ ਦਈਏ, ਬਾਰਾਂ ਦੀ ਵੇਚ ਦਈਏ, ਹੁਣ ਯੈਸ ਨੂੰ ਹੀ ਨੌ ਹਜ਼ਾਰ ਦੀ ਦੇ ਦਾਂਗੇ।
ਅੱਛਾ, ਨਹੀਂ ਨੌ ਦੀ ਨਾ ਦਈਏ, ਹੋਰ ਕਰ ਦੋ ਕੁਛ ਮਾਨਤਾ ਨਾ।
ਚਲੋ ਜੋ ਤੁਹਾਨੂੰ ਜ਼ਿਆਦਾ ਦੱਸੋ ਤੁਸੀਂ, ਤੁਹਾਡਾ ਆਖਾ ਨਹੀਂ ਮੋੜਨਾ।
ਕਿੰਨੇ ਦੀ ਦੇ ਦੇਣੀ ਤੁਸੀਂ ਦੱਸੋ? ਚਲੋ ਫਿਰ ਸੱਤ ਹਜ਼ਾਰ ਦੀ ਦੇ ਦਿਓ ਫਿਰ।
ਠੀਕ ਹੈ ਜੀ, ਹੋ ਗਈ, ਦੇ ਦਾਂਗੇ ਜੀ।
ਠੀਕ ਹੈ ਜੀ।
ਇਹ ਆਪਣਾ ਦੂਜਾ ਸੂਆ ਵਹਿੜਿਆ।
ਤੇ ਇਹ ਜਰਸੀ ਆ ਗਈ ਹੈ ਨਾ ਆਪਣੇ ਕੋਲ, ਥੋੜੀ ਥੋੜੀ ਕਰੋਸ 'ਚ ਆ।
ਹਾਂਜੀ ਚੱਲ ਪੁੱਤ ਭਰਾ। ਹਾਂਜੀ ਠੰਡੀ ਬੜੀ ਆ ਇਹ, ਆਓ ਇਹ ਚੱਲ ਇਧਰੋਂ।
ਠੀਕ ਹੈ, ਥਣ ਵੀ ਬੜਾ ਚੰਗਾ ਹੈ।
ਹਾਂਜੀ ਆਓ, ਠੰਡੀ ਬੜੀ ਹੈ, ਰੱਸੀ ਦੀ ਵੀ ਨਹੀਂ ਲੋੜ, ਇਦਾਂ ਇੱਧਰ ਆ ਪੁੱਤ, ਬਸ ਇਧਰੋਂ ਇਧਰੋਂ ਆਓ।
ਠੀਕ ਠੀਕ ਹੈ।
ਐ ਰਾਜੀ ਬਾਜੀ ਆ, ਪੂਰੀ ਵੱਡੀ ਆ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਘਰ ਵਾਲੇ ਜਾਂਦੇ ਪਹਿਲੇ ਸੂਏ ਇਹਨੇ ਪੰਦਰਾਂ ਸੋਲਾਂ ਕਿਲੋ ਕੱਢਿਆ ਵਾ, ਤੇ ਢਿੱਲਾਂ ਢੁੱਲਾਂ ਚੰਗੀਆਂ, ਬਾਕੀ ਵੇਖੋ ਐ ਠੰਡੀ ਬੜੀ ਆ, ਗਰਮ ਨਹੀਂ ਹੈਗੀ।
ਅੱਛਾ, ਠੀਕ ਹੈ ਜੀ।
ਇਸ ਵਾਰ ਨਾ ਥੋੜੀ ਜਿਹੀ ਝੱਬੂ ਦੀ ਔਲ ਦੀ ਬਣਾਉਂਦੀ ਆ।
ਇਹ ਆ ਕਿ ਕੱਦ ਕਾਠ ਵੀ ਚੰਗਾ ਹੈ ਤੇ ਸਾਂਭੀ ਸੁੰਭੀ ਵੀ ਚੰਗੀ ਹੈ, ਰਾਜੀ ਆ ਵੈੜ ਪੂਰੀ।
ਹਾਂ ਵੀ ਚੰਗੀ ਐ ਲੋਸ਼ ਲੋਸ਼ ਕਰਦੀ ਫਿਰਦੀ, ਕੋਈ ਗੱਲ ਨਹੀਂ। ਬਾਕੀ ਬਹੁਤ ਸਾਫ ਸੂਫ ਸ਼ਕੀਨ ਸਕੂਨ ਹੈ ਮੱਛੀ।
ਬੰਦ ਹੋ ਵੀਰ ਜੀ ਨਾ ਫਿਰ।
ਲਓ ਜੀ, ਬਾਕੀ ਸੀਲ ਦੀ ਗਰੰਟੀ ਹੋਊਗੀ ਸਾਡੀ। ਪੂਰੀ ਠੰਡੀ ਜ਼ਰੂਰ ਆ ਪੁੱਤ।
ਬਾਕੀ ਸੀਲ ਆ ਜਿਹੜੀ ਕਹਿੰਦੇ ਕਿ ਪੂਰੀ।
ਇਹਨਾਂ ਨੇ ਨੱਥ ਵੀ ਨਹੀਂ ਪਾਈ ਉਹਨਾਂ ਨੇ, ਹਿਲਦੀ ਨਹੀਂ, ਔਰ ਗਲ ਚ ਪਾਇਆ ਰੱਸਾ ਜਿਹਾ, ਦੋਵੇਂ ਹੀ ਉਹਨਾਂ ਕੋਲ ਹੈਗੀਆਂ ਸੀ ਮਾਵਾਂ ਧੀਆਂ ਹੀ।
ਠੀਕ ਹੈ। ਜਰਸੀ ਸਾਹੀਵਾਲ ਕ੍ਰੋਸ ਆ ਜਿਹੜੀ, ਚੰਗੀ ਫੈਟ ਵਾਲੀ ਆ, ਜਿਹੜਾ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਕਾਫੀ ਸੰਘਣਾ ਹੁੰਦਾ। ਇਹ ਕਿੰਨੇ ਦੀ ਦਈਏ ਵੀਰ ਜੀ ਫਿਰ ਆਪਾਂ?
ਇਹ ਤੁਸੀਂ ਦੱਸ ਦਿਓ ਬਾਬਾ ਜੀ।
ਤੁਸੀਂ ਦੱਸਣਾ ਜੇ, ਜੇ ਅੱਜ ਹੀ ਕਰੀਏ। ਆ ਦੇਖ ਸਕਦੇ ਬਿਲਕੁਲ ਠੰਡੀ ਧੀਰੀ ਆ ਜਿਹੜੀ, ਥਣ ਵੀ ਪ੍ਰੋਪਰ ਹੱਥ ਚੋਂ।
ਠੰਡੀ ਬੜੀ ਆ ਕੋ, ਥਾਣ ਥੂਣੀ ਬਹੁਤ ਚੰਗਾ, ਢਿੱਲਾਂ ਵੇਖੋ ਬੜੀਆਂ ਇਹਦੇ ਵਸੀ ਜੇ। ਤੇ ਚਲੋ ਜੇ ਕੋਈ ਵੀਰ ਭਰਾ ਸਾਂਭ ਲੂ ਤੇ
ਕਿੰਨੇ ਦੀ ਦਈਏ?
ਮੁੱਲ ਬਾਬਾ ਜੀ ਵਸੀ ਦਾ ਪਚਵੰਜਾ ਵੀ ਸੱਠ ਵੀ ਆ, ਤੇ ਪੰਜਾਹ ਦੀ ਅਸੀਂ ਦੇ ਦਈਏ।
ਅੱਛਾ, ਪੰਜਾਹ ਦੀ।
ਹਾਂਜੀ
ਇਹਦਾ ਤੁਸੀਂ ਆਪ ਹੀ ਦੱਸਣਾ ਜੀ, ਇਹ ਕਿੰਨੇ ਦੀ? ਜੈਸ ਨੋ ਹੀ ਬਿਲਕੁਲ, ਜੈਸ ਨੋ ਬਿਲਕੁਲ, ਛੋਟ ਹੀ ਹੋਵੇ ਦੋ ਸੌ ਰੁਪਈਆ।
ਜੈਸ ਨੂੰ ਹੀ ਕਰ ਦਈਏ ਛਿਆਲੀ ਹਜ਼ਾਰ ਦੀ ਦਾ।
ਛਿਆਲੀ ਹਜ਼ਾਰ ਦੀ।
ਹਾਂਜੀ,
ਚਲੋ ਹੈਗੀ ਕੋਈ ਕਸਰ ਥੋੜੀ ਬਾਤੀ ਕਿ ਨਹੀਂ?
ਬਿਲਕੁਲ ਜਾਇਜ਼ ਦੇ। ਬਾਕੀ ਹੁਣ ਬਾਕੀ ਕੋਈ ਗੱਲ ਨਹੀਂ, ਠੀਕ ਹੈ ਜੀ।
ਚਲੋ ਬਾਕੀ ਮੌਕੇ ਤੇ ਕਰਦੇ ਫਿਰ ਥੋੜਾ ਬਹੁਤਾ।
ਤੇ ਆ ਵੀ ਆਪਣਾ ਕੋਈ ਜਿਹੜੀ ਮਰਜ਼ੀ ਨਸਲ ਗਿਣ ਲੇ, ਸਾਹੀਵਾਲ ਗਿਣ ਲੇ, ਜਰਸੀ ਗਿਣ ਲੇ, ਐਚ ਐਫ ਗਿਣ ਲੇ।
ਠੀਕ ਹੈ। ਤੇ ਸਾਹੀਵਾਲ ਕ੍ਰੋਸ 'ਚ ਹੀ ਆ ਜਿਹੜੀ।
ਹਾਂਜੀ, ਤੇ ਠੰਡੀ ਠੰਡੀ ਬੜੀ ਆ।
ਬਾਕੀ ਥੱਲਿਓਂ ਦੇਖ ਸਕਦੇ ਜੀ, ਇਹ ਵੀ ਪੂਰੀ ਠੰਡੀ ਧੀਰੀ ਆ, ਭਾਵੇਂ ਜਿਹੜੇ ਪਾਸੇ ਮਰਜ਼ੀ, ਭਾਵੇਂ ਦੋਵਾਂ ਪਾਸੇ ਦੋਵਾਂ ਪਾਸੇ ਬਹਿ ਕੇ ਚੋਈ ਜਾਓ ਜਿਸ ਤਰ੍ਹਾਂ ਮਰਜ਼ੀ।
ਵੇਖੋ ਇੱਧਰ ਆਹ ਵੇਖੋ, ਕੋਈ ਗੱਲ ਹੀ ਨਹੀਂ, ਜੇ ਮੈਂ ਕਿਹਾ ਚੱਕਰ ਹੀ ਕੋਈ ਨਹੀਂ, ਜਾ ਵੇਖੋ ਕੋਈ ਗੱਲ ਹੀ ਨਹੀਂ ਜਿਹਦੇ, ਠੰਡੀ ਬੜੀ ਆ। ਤੇ ਜਦੋਂ ਇਹਨੇ ਸੂਣਾ ਵਾ, ਰੱਸੀ ਦੀ ਨਹੀਂ ਲੋੜ ਇਹਨੂੰ, ਇਦਾਂ ਹੀ ਮਤਲਬ ਕਿ ਰੱਸੀ ਤੋਂ ਬਿਨਾਂ ਚੋਈਦੀ ਆ,
ਠੀਕ ਹੈ ਜੀ। ਅੱਛਾ, ਤੇ ਅਜੇ ਤੇ ਟਾਈਮ ਲੈ ਜਾਊਗੀ ਸੂਣ ਚ।
ਟਾਈਮ ਲੈ ਜਾਊਗੀ। ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾ ਜਾਊਗੀ ਆ?
ਪਤਾ ਕੀ ਚੱਕਰ ਆ, ਘਰ ਵਾਲੇ ਤੇ ਆਂਦੇ ਬੜਾ ਆਂਦੇ ਵੀ ਆਪਾਂ ਤਿੰਨ ਟਾਈਮ ਚੋਂਦੇ ਰਹੇ ਆ।
ਅੱਛਾ
ਇਹਨੂੰ ਕੋਈ ਗਿਣ ਲੈ ਤੀਹ ਕਿਲੋ ਕੱਢਣਾ ਵਾ, ਉਹ ਤਾਂ ਸਾਨੂੰ ਤੀਹ ਦੀ ਗਰੰਟੀ ਆਈ ਆ।
ਅੱਛਾ ਅੱਛਾ
ਤੀਹ ਗਿਣ ਲੇ, ਅਠਾਈ ਗਿਣ ਲੇ, ਕੋਈ ਪੰਜੀ ਗਿਣ ਲੇ।
ਅੱਛਾ, ਚਲੋ ਫਿਰ ਤੋਰ ਦਈਏ ਇਹਨੂੰ, ਆਪਣੀ ਸਮਝ ਨਾਲ ਵੇਖ ਲੈ ਕੋਈ।
ਹਾਂ, ਇਹਨਾਂ ਕੋਈ ਗਿਣ ਕੇ ਆਪਣਾ ਲਾ ਲੇ, ਆਪਣੀ ਸਮਝ ਨਾਲ ਲਾ ਲੇ। ਬਾਕੀ ਹੋ ਸਕਦਾ ਪੰਜੀ ਵੀ ਕੱਢ ਸਕਦੀ ਆ, ਅਠਾਈ ਵੀ ਕੱਢ ਸਕਦੀ ਆ, ਤੀਹ ਵੀ ਕੱਢ ਸਕਦੀ, ਤੀਹਾਂ ਤੋਂ ਬਾਹਰ ਵੀ ਜਾ ਸਕਦੀ, ਅੰਦਰ ਵੀ ਰਹਿ ਸਕਦੀ ਆ।
ਠੀਕ ਆ, ਠੀਕ ਹੈ ਜੀ।
ਬਾਕੀ ਕਿਉਂਕਿ ਤੁਹਾਨੂੰ ਪਤਾ ਹੁਣ ਆਪਾਂ ਇਹਦੇ ਅੰਦਰ ਤੇ ਪਾਇਆ ਨਹੀਂ ਜੇ
ਜਰਸੀ ਕ੍ਰੋਸ 'ਚ ਆਪਣੀ ਸਮਝ ਨਾਲ ਵੇਖ ਲਓ ਵੀ ਜਿਸ ਤਰ੍ਹਾਂ ਵੀ ਆ, ਜੋ ਕੁਛ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ।
ਸਾਹਮਣੇ। ਹਾਂਜੀ ਹਾਂਜੀ, ਇਹਨਾਂ ਬਾਕੀ ਸੀਲ ਦੀ ਸਾਡੀ ਗਰੰਟੀ ਹੋਊਗੀ।
ਬਾਕੀ ਥਣ ਬੜਾ ਠੀਕ ਹੈ ਜੀ, ਸੀਲ ਤੇ ਕਿੰਦੇ ਕੋਈ ਗਰੰਟੀ ਆ ਆਪਣੀ। ਹਾਂ ਦੇਖ ਸਕਦੇ ਥੱਲਿਆਂ ਬੜੀ ਚੰਗੀ ਤਿਆਰ ਹੋਈ ਆ।
ਬਾਕੀ ਵੇਖ ਲਓ ਤੁਸੀਂ ਆਪ ਵੇਖ ਲਓ ਕਿੱਡੀਆਂ
ਆ ਜੋ ਲੈ ਆ ਵੀਰ ਜੀ।
ਆਪ ਕੋਈ, ਬਾਕੀ ਠੰਡੀ ਠੰਡੀ ਦੀ ਗਰੰਟੀ ਹੋਊ ਸਾਡੀ।
ਠੀਕ ਹੈ ਜੀ,
ਆਹ ਵੇਖੋ ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ ਹੈ।
ਠੀਕ ਹੈ ਜੀ।
ਮੈਂ
ਹਾਂ ਦੇਖ ਸਕਦੇ ਕੋਈ ਖਾਸ ਭਲਾ ਵੀ ਨਹੀਂ ਆ ਹਵਾਨੇ ਤੇ।
ਸੀਲ ਦੀ ਗਰੰਟੀ ਹੋਊ ਜਿੱਧਰੋਂ ਦੀ ਮਰਜ਼ੀ। ਹਾਂਜੀ, ਬਾਕੀ ਲੇਵਾ ਵੇਖ ਲਓ ਕਿੱਦਾਂ ਦਾ ਜੀ। ਆਹ ਬਤੇ ਵੀਰੇ
ਲੈ ਜਾਓ ਲੈ ਜਾਓ। ਉਸ ਤਰ੍ਹਾਂ ਜਿਹੜਾ ਕੱਦ ਕਾਠ, ਬੋਡੀ weight ਸਾਰੀਆਂ ਪੱਖੋਂ ਚੰਗੀ ਆ।
ਸਾਰੇ ਬਣੇ ਸਾਫ ਜੀ। ਤੇ ਇਹੋ ਜਿਹੀ ਗਾਂ ਇਹ ਆ ਵੀ ਚਲੋ ਫੈਟ ਫੂਡ ਵੀ ਚੰਗੀ ਆਈ ਜਾਂਦੀ ਆ, ਤੇ
ਹਾਂਜੀ ਹਾਂਜੀ। ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਸੋਹਣੀਆਂ ਦਿਖਣ ਦੀਆਂ।
ਚੋਂਦਿਆਂ ਚੋਂਦਿਆਂ ਇਹੋ ਜਿਹੀਆਂ ਸੂ ਪੈਂਦੀਆਂ ਵਾ।
ਬਾਕੀ ਦੁੱਧ ਸੰਘਣਾ ਹੁੰਦਾ ਵਾ ਇਹਨਾਂ ਗਾਵਾਂ ਦਾ।
ਬਹੁਤ ਸੰਗਣਾ
ਬਾਕੀ ਇਹੋ ਜਿਹੀਆਂ ਗਾਵਾਂ ਆਪਾਂ ਨੂੰ ਜ਼ਿਆਦਾ ਦੁੱਧ ਵਾਲੀਆਂ ਥੋੜ੍ਹੀਆਂ ਘੱਟ ਲੱਭਦੀਆਂ ਵਾ। ਉਸ ਤਰ੍ਹਾਂ ਵੀ ਸਾਂਭੀ ਸੁੰਭੀ ਚੰਗੀ ਆ ਪੂਰੀ।
ਆ ਬਤੇ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀਆਂ ਪਸੰਦ ਕਰਕੇ ਵੇਖ ਕੇ ਖੜੇ।
ਹਾਂਜੀ ਹਾਂਜੀ, ਬਿਲਕੁਲ ਆਪਣੀ ਤਸੱਲੀ ਕਰੇ ਜੀ। ਪਤਾ ਕੀ ਚੱਕਰ ਆ ਬਾਬਾ ਜੀ, ਗਾਂ ਨਾ ਅੱਜ ਤੱਕ ਚਲੋ ਇਹ ਵਪਾਰ ਜਿਹੜਾ ਸਾਡਾ ਜੱਦੀ ਪੁਰਖੀ ਚੱਲਦਾ ਆਇਆ ਵਾ ਪਹਿਲੋਂ ਤੋਂ ਹੀ, ਅੱਜ ਤੱਕ ਸਾਡੇ ਵੱਡਿਆਂ ਨੇ ਇਹੋ ਹੀ ਗੱਲ ਸਿਖਾਈ ਵੀ ਗਾਂ ਨਹੀਂ ਜੇ ਮਾੜੀ ਲੈਣੀ ਤੇ ਨਾ ਲਈ ਆ, ਕਿਉਂਕਿ ਗਾਂ ਮਾੜੀ ਜਿਹੜੀ ਆ, ਜਿਹੜੀ ਗਾਂ ਫੰਡਰ ਹੋ ਜਾਂਦੀ ਸੌ ਦੀ ਵੀ ਨਹੀਂ ਕੋਈ ਲੈਂਦਾ, ਜਿਹੜੀ ਮਹੀਂ ਉਹ ਤੇ ਫੇਰ ਅੱਧੇ ਰੁਪਈਏ ਦੇ ਜਾਂਦੀ ਹੈ।
ਹਾਂਜੀ ਹਾਂਜੀ। ਅੱਛਾ, ਠੀਕ ਆ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਸ ਕਰਕੇ ਗਾਂ ਉਹ ਲਈਦੀ ਆ ਜਿਹੜੀ ਰੁਪਈਆਂ ਦੀ ਹੋਵੇ, ਚੰਗੀ ਹੋਵੇ, ਆਪਣੇ ਨਾ ਹਾਂ ਵਿਕੇ, ਆਪਣੇ ਮਨ ਨੂੰ ਤੇ ਚੰਗੀ ਲੱਗੇ ਘਰ ਬੱਝੀ।
ਠੀਕ ਹੈ ਜੀ। ਠੀਕ ਆ। ਤੇ ਇਹ ਕਿੰਨੇ ਦੀ ਦੇ ਦਈਏ ਫਿਰ ਆਪਾਂ?
ਮੁੱਲ ਬਾਬਾ ਜੀ ਇਹੋ ਜਿਹੀ ਵੈੜ ਭਾਵੇਂ ਅੱਸੀ ਦੀ ਵੇਚ ਲਈਏ, ਪਚਾਸੀ ਦੀ ਵੇਚ ਲਈਏ, ਪਰ ਆਪਾਂ ਨੂੰ ਜਾਇਜ਼ ਮਿਲੀ ਆ, ਜਾਇਜ਼ ਦੇ ਦੇਣੀ ਆ, ਕਿਉਂਕਿ ਚਲੋ ਹੋਰ ਕੋਈ ਆਊਗੀ।
ਅੱਛਾ।
ਬਾਕੀ ਆਈ ਚਲਾਈ ਪਾਣੀ ਵਗਦੇ ਹੀ ਚੰਗੇ ਲੱਗਦੇ ਆ।
ਹਾਂਜੀ ਹਾਂਜੀ।
ਇਹ ਹੁਣ ਦੇ ਦੇਣੀ ਆ ਸੱਤਰ ਹਜ਼ਾਰ ਦੀ।
ਸੱਤਰ ਹਜ਼ਾਰ ਦੀ।
ਹਾਂਜੀ, ਸੱਤਰ ਹਜ਼ਾਰ ਕਰ ਦਾਂਗੇ, ਹਜ਼ਾਰ ਰੁਪਈਆ ਛੱਡ ਦਾਂਗੇ, ਦੋ ਹੀ ਛੱਡ ਦਾਂਗੇ, ਆਠ ਦੀ ਦੇ ਦਾਂਗੇ।
ਚਲੋ ਛੋਟ ਛਾੜ ਮੌਕੇ ਤੇ ਕਰ ਦਿਓ ਹੋਰ। ਠੀਕ ਹੈ ਜੀ। ਅਠਾਹਠ ਹਜ਼ਾਰ ਦੀ ਦੇ ਦੇਣੀ।
ਬਾਕੀ ਵੈੜ ਬਹੁਤ ਚੰਗੀ ਆ, ਕਿਉਂਕਿ ਚਲੋ ਆਪਾਂ ਸਿਫਤਾਂ ਕਰੀ ਜਾਈਏ, ਸਾਡੇ ਨਹੀਂ ਕੁਝ ਦੱਸਿਆ ਹੋਣਾ, ਇਹਨੇ ਆਪੇ ਹੀ ਦੱਸਣਾ ਸਭ ਕੁਝ।
ਠੀਕ ਆ। ਹਾਂਜੀ ਹਾਂਜੀ ਹਾਂਜੀ। ਤੇ
ਕਿਉਂਕਿ ਆਹ ਵੇਖੋ ਇਹ ਆਹ ਚੀਜ਼ਾਂ ਜਿਹੜੀਆਂ ਨਾ,
ਠੀਕ ਆ।
ਲੱਭ ਤੇ ਜਾਂਦੀਆਂ ਪਰ ਥੋੜੀਆਂ ਘੱਟ ਲੱਭਦੀਆਂ, ਇਹ ਨਹੀਂ ਵੀ ਲੱਭਦੀਆਂ ਨਹੀਂ, ਲੱਭ ਜਾਂਦੀਆਂ ਵਾ।
ਹਾਂਜੀ ਹਾਂਜੀ। ਤੇ ਹੁਣ ਮੱਝ ਆ ਗੱਭਣ ਜੇ?
ਇਹ ਦੂਜਾ ਸੂਆ ਝੋਟੀ ਗੱਭਣ ਦੇ, ਥੋੜੇ ਜਿਹੇ ਅਗਲੇ ਥਣ ਛੋਟੇ ਆ,
ਅਗਲੇ ਥਣ ਥੋੜੇ ਛੋਟੇ, ਇੱਕ ਛਾਂਗ ਜੀ ਵੀ ਨਾਲ ਲੱਗੀ ਜੇ।
ਉਹ ਉਦਾਂ ਹੀ ਉੱਤੇ ਤੇ ਪਸਮਾ ਕੇ ਕਰਦੀ ਲੰਮੇ, ਪਰ ਮਤਲਬ ਕਿ ਇੰਨੇ ਜ਼ਿਆਦਾ ਨਹੀਂ ਕਰਦੀ, ਹੱਥਾਂ 'ਚ ਆ ਜਾਂਦੀ ਆ ਕਿਉਂਕਿ ਵਿਰਲਾ ਥਣ।
ਠੀਕ ਆ। ਅੱਛਾ, ਅਜੇ ਗੱਭਣ ਆ, ਪਰ ਹੁਣ ਗੱਭਣ ਆ ਹਲੇ।
ਹੁਣ ਗੱਭਣ ਜੇ ਤੇ ਪਿੱਛੇ ਪੁੱਛੇ ਥਣਾ ਥਣਾ ਦੀ ਗਰੰਟੀ ਹੋਊ, ਜੇ ਕੋਈ ਵੀਰ ਗੱਭਣ ਖੜਦਾ ਨਹੀਂ ਤੇ ਕੋਈ ਗੱਲ ਨਹੀਂ, ਸਵਾ ਕੇ ਵੀ ਦੇ ਦਾਂਗੇ।
ਠੀਕ ਹੈ ਜੀ। ਲਿਆ ਤੋਰ ਦੋ ਇਹਨਾਂ ਵੀ।
ਤੇ ਤੂੰ ਦੁੱਧ ਉਹ ਦੇ ਪਹਿਲੇ ਸੂਏ ਬਾਰਾਂ ਕਿਲੋ ਕੱਢਿਆ ਵਾ, ਬਾਕੀ ਕੋਈ ਦਸ ਗਿਣ ਲੇ ਬਾਰਾਂ ਗਿਣ ਲੇ, ਇਹਨਾਂ ਦੇ ਹੱਕ ਬਣਦਾ ਕਿਉਂਕਿ ਕੱਦ ਵੱਡਾ ਵਾ।
ਇਹ ਕਿੰਨੇ ਕੁ ਦੁੱਧ ਵਾਲੀ ਉਤਰਾ? ਕੱਦ ਵਜਨ ਦੀ ਜਿਹੜੀ ਪੂਰੀ ਆ ਜਿਹੜੀ, ਬਸ ਅਗਲੇ ਥਣ ਥੋੜਾ ਜਿਹਾ ਛੋਟਾ ਰੱਖਦੀ ਆ, ਬਾਕੀ ਚੀਜ਼ਾਂ 'ਚ ਸਾਰੀਆਂ 'ਚ ਪੂਰੀ ਆ।
ਮੈਂ ਦੇਖੋ ਆ ਹੋਰ ਹੈਗੀ ਪਰ ਵੇਚੀ ਆ।
ਲੈ ਜਾ ਵੀਰ ਜੀ ਕਮਾ ਕੇ। ਤੇ ਇਹਦਾ ਕੀ ਰੱਖੇ ਦਾ ਮੁੱਲ ਵੀਰ ਜੀ ਫਿਰ?
ਇਹਦਾ ਹੁਣ ਗੱਭਣ ਗੱਭਣ ਦਾ ਆਪਾਂ ਮੁੱਲ ਕਰਨਾ, ਚਲੋ ਜੇ ਕਿਸੇ ਵੀਰ ਦੇ ਫੇਟ ਆ ਜੇ, ਜੇ ਮਤਲਬ ਕਿ ਸੂਈ ਵਿੱਚ ਹੀ ਚਲੋ ਫਿਰ ਹੋਰ ਮੁੱਲ ਹੋਊਗਾ।
ਹਾਂਜੀ
ਬਾਕੀ ਹੁਣ ਚਲੋ ਆਪਾਂ ਵੀ ਜਾਇਜ਼ ਲਈ ਕਿਉਂਕਿ ਸਾਹਮਣੀ ਪੈਣੀ, ਦੇਣ ਬਹੁਤੇ ਨਹੀਂ ਖੜਨੇ, ਚਲੋ ਹਫਤਾ ਖੜੂਗੀ।
ਹਾਂਜੀ।
ਹੁਣ ਬਾਬਾ ਜੀ ਇਹ ਜਾਇਜ਼ ਹੀ ਮੈਂ ਕੀਮਤ ਜਿੰਨੇ ਕੁ ਦੀ ਦੇ ਦੇਣੀ ਹੈ ਨਾ, ਹੁਣ ਇਹ ਪੈਂਹਠ ਹਜ਼ਾਰ ਦੀ ਮੈਂ ਦੇ ਦਾਂਗੇ।
ਪੈਂਹਠ ਹਜ਼ਾਰ ਦੀ। ਚਲੋ ਮੌਕੇ ਤੇ ਛੋਟ ਛਾਟ ਹੋ ਜੂਗੀ।
ਹਾਂਜੀ ਪੈਂਹਠ ਹਜ਼ਾਰ। ਚਲੋ ਉਹ ਮਾਨਤਾਨ ਤੇ ਹਰ ਵੀਰ ਭਰਾ ਦਾ ਹੁੰਦਾ ਤੁਹਾਨੂੰ ਪਤਾ, ਨਾਲੇ ਮਾਨਤਾਨ ਤੇ ਬਣਿਆ ਜੀ ਉਹ ਕਰਨਾ।
ਠੀਕ ਠੀਕ ਹੈ ਵੀਰ ਜੀ, ਠੀਕ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਠੀਕ ਹੈ ਜੀ, ਮਿਹਰਬਾਨੀ ਮਿਹਰਬਾਨੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਸਮਝਣਾ ਵੇਖ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।